ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਅੱਜ ਨਾ ਮੈਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਈ ਹਾਂ। ਜਦੋਂ ਵੀ ਆਪਾਂ ਸਟਿਚਿੰਗ ਕਰਦੇ ਆ, ਆਪਣਾ ਕਈ ਵਾਰ ਨਾ ਜੋ ਆਪਣਾ ਮੂਹਰਲਾ ਗਲਾ ਹੁੰਦਾ ਸ਼ਰਟ ਦਾ, ਉਹ ਕਈ ਵਾਰ ਵੱਡਾ ਹੋ ਜਾਂਦਾ, ਤਾਂ ਉਹਦਾ ਕੀ ਇਲਾਜ ਬਣੂਗਾ ਵੀ ਹੁਣ ਉਹਨੂੰ ਛੋਟਾ ਕਿਵੇਂ ਕਰੀਏ। ਤੇ ਇਦਾਂ ਹੀ ਮੇਰੇ ਨਾਲ ਬਣਿਆ। ਤੇ ਜਿਹੜਾ ਮੇਰਾ ਇਹ ਵਾਲਾ ਸੂਟ ਸੀ ਕਾਟਨ ਦਾ, ਦੇਖੋ ਇਹਦਾ ਨਾ ਜੋ ਮੂਹਰਲਾ ਇਹ ਗਲਾ ਸੀ, ਇਹ ਬਹੁਤ ਜ਼ਿਆਦਾ ਡੀਪ ਹੋ ਗਿਆ ਸੀ, ਇਦਾਂ ਡੀਪ ਜ਼ਿਆਦਾ ਹੋ ਗਿਆ ਸੀ, ਡੂੰਘਾ ਬਹੁਤ ਜ਼ਿਆਦਾ ਹੋ ਗਿਆ ਸੀ। ਦੇਖੋ ਪਹਿਲਾਂ ਤਾਂ ਮੈਂ ਤੁੱਕੀਆਂ ਲਗਾਉਂਦੀ ਸੀ, ਫਿਰ ਮੇਰੇ ਤੁੱਕੀਆਂ ਲਗਾਉਂਦੀ ਲਗਾਉਂਦੀ ਮੈਨੂੰ ਯਾਦ ਆਇਆ ਇਹ ਵੀ ਮੈਂ ਕਿਉਂ ਨਾ ਇਹਦੀ ਵੀਡੀਓ ਬਣਾ ਲਵਾਂ, ਤੇ ਫਿਰ ਮੈਂ ਵੀਡੀਓ ਲੱਗ ਗਈ ਸੀ ਬਣਾਉਣ। ਤੇ ਲਓ ਜੀ, ਇਹ ਸੀ ਆਪਣਾ ਗਲਾ ਮੂਹਰਲਾ ਹਨਾ, ਤੇ ਇਹ ਥੋੜਾ ਜਿਹਾ ਡੀਪ ਹੋ ਗਿਆ ਸੀ, ਜ਼ਿਆਦਾ ਵੱਡਾ ਹੋ ਗਿਆ ਸੀ। ਤੇ ਇਹਨੂੰ ਹੁਣ ਆਪਾਂ ਛੋਟਾ ਕਰਨ ਵਾਸਤੇ ਆਪਾਂ ਇੱਥੋਂ ਮੋਢੇ ਤੋਂ ਆਪਾਂ ਨਿਸ਼ਾਨੀ ਲਾ ਲਵਾਂਗੇ। 6 ਇੰਚ ਦੀ ਨਿਸ਼ਾਨੀ ਲਗਾਈ ਸੀ ਵੀ ਇੱਥੋਂ ਆਪਾਂ ਤੁੱਕੀਆਂ ਧਰਨੀਆਂ ਸਟਾਰਟ ਕਰਨੀਆਂ ਨੇ। 6 ਇੰਚ ਇੱਧਰੋਂ ਨਿਸ਼ਾਨੀ ਲਾ ਲਈ ਸੀ ਤੇ 6 ਇੰਚ ਲਗਾ ਲਈ ਸੀ ਜੀ ਆਪਾਂ ਨੇ ਇੱਧਰੋਂ, ਤੇ ਆਹ ਵਾਲੀ ਲਗਾਈ ਪਈ ਹੈ ਨਿਸ਼ਾਨੀ। 6 ਇੰਚ ਨਿਸ਼ਾਨੀ ਲਗਾ ਕੇ ਹਨਾ, ਤੇ ਫਿਰ ਆਪਾਂ ਇਹਦੇ ਤੁੱਕੀਆਂ ਧਰਾਂਗੇ। ਤੁੱਕੀਆਂ ਵਾਸਤੇ ਜੀ ਆਪਣਾ ਕੱਪੜਾ ਕੱਟਿਆ ਹੋਇਆ ਤੁਹਾਨੂੰ ਦਿਖਾਉਂਦੇ ਆ। ਇਦਾਂ ਆਪਾਂ ਚੌਰਸ ਪੀਸ ਕੱਟਣੇ ਨੇ, ਇਹ ਵਾਲੇ ਚੌਰਸ ਪੀਸ ਕੱਟਣੇ ਨੇ ਇਦਾਂ। ਇਹ ਚੌਰਸ ਪੀਸਾਂ ਨੂੰ ਕੱਟ ਕੇ ਫਿਰ ਇਹਨੂੰ ਇਦਾਂ ਆਪਾਂ ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਇਹਨੂੰ ਇਧਰੋਂ ਆਪਾਂ ਇਦਾਂ ਫੋਲਡ ਕਰ ਲੈਣਾ, ਠੀਕ ਆ। ਤੇ ਇਹਨੂੰ ਹੁਣ ਆਪਾਂ ਇਦਾਂ ਕਟਿੰਗ ਕਰ ਲਵਾਂਗੇ। ਇਦਾਂ ਕਟਿੰਗ ਕਰਕੇ ਤੇ ਫਿਰ ਆਪਾਂ ਇਹ ਤੇ ਤੁੱਕੀ ਲਗਾਵਾਂਗੇ। ਤੇ ਲੋ ਜੀ, ਆਪਾਂ ਇੱਥੋਂ ਜਿੱਥੋਂ ਆਪਣਾ ਮੋਢੇ ਦੀ ਮਤਲਬ ਕਿ ਆਹ ਮੋਢਾ ਜਿਹੜਾ ਸੀਨ ਲਗਾਈ ਹੁੰਦੀ ਆ, ਇੱਥੋਂ ਆਪਾਂ ਸਟਾਰਟ ਕਰਨੀ ਆ ਸਿਲਾਈ ਲਗਾਣੀ। ਇੱਥੋਂ ਸਿਲਾਈ ਕਰਦੇ ਕਰਦੇ ਜਦੋਂ ਆਪਾਂ 6 ਇੰਚ ਤੇ ਨਿਸ਼ਾਨੀ ਲਗਾਇਆ ਤੇ ਫਿਰ ਇੱਥੇ ਤੁੱਕੀ ਧਰ ਲਈ ਸੀ। ਆ ਦੇਖੋ, ਇਦਾਂ ਤੁੱਕੀ ਧਰ ਲਈ ਹੈ ਇਹਦੇ ਉੱਤੇ, ਤੇ ਫਿਰ ਅੱਗੇ ਥੋੜੀ ਸਿਲਾਈ ਲਗਾ ਕੇ ਫਿਰ ਅੱਗੇ ਤੁੱਕੀ ਧਰ ਲਈ ਸੀ। ਤੇ ਲੋ ਜੀ, ਹੁਣ ਆਪਾਂ ਅੱਗੇ ਅੱਗੇ ਤੁੱਕੀ ਧਰ ਲਵਾਂਗੇ। ਆ ਦੇਖੋ, ਮੇਰੀ ਸਿਲਾਈ ਛੱਡੀ ਹੋਈ ਹੈ, ਮੈਂ ਕਿਹਾ ਚੱਲ ਮੈਂ ਵੀਡੀਓ ਵੀ ਬਣਾ ਲੈਣੀ ਆ ਨਾਲ। ਤੇ ਇਦਾਂ ਕਰਕੇ ਆਪਾਂ ਨੇ ਤੁੱਕੀ ਧਰ ਲੈਣਾ, ਤੁੱਕੀ ਨੂੰ ਧਰ ਲੈਣੀ ਆ। ਆ ਦੇਖੋ, ਇੱਥੇ ਸਿਲਾਈ ਧਰ ਲਵਾਂਗੇ ਆਪਾਂ, ਇਦਾਂ ਹੀ ਆਪਾਂ ਇਹ ਤੇ ਸਿਲਾਈ ਲਗਾਵਾਂਗੇ ਇਦਾਂ। ਹੁਣ ਜਿਹੜੀ ਆਪਣੀ ਆ ਤੁੱਕੀ ਬਣਾਈ ਹੋਈ ਹੈ ਇਦਾਂ, ਇਹਨੂੰ ਇਹਦੇ ਨੀਚੇ, ਤੇ ਇਹ ਤੁੱਕੀ ਦਾ ਇਦਾਂ ਧਿਆਨ ਰੱਖਣਾ ਵੀ ਜਿੱਥੇ ਆਪਾਂ ਨੇ 6 ਇੰਚ ਦੀ ਨਿਸ਼ਾਨੀ ਲਗਾਈ ਸੀ, ਇਹ ਤੁੱਕੀ ਹੁਣ ਉੱਥੇ ਲੱਗੂਗੀ। ਇਹਦਾ ਆਪਾਂ ਨੇ ਗੱਭਾ ਰੱਖ ਲੈਣਾ ਤੇ ਸਿਲਾਈ ਕਰਦੇ ਹੋਏ ਆਪਾਂ ਇਦਾਂ ਅੱਗੇ ਲਿਜਾਵਾਂਗੇ।
ਆਪਾਂ ਹੁਣ ਇੱਥੋਂ ਆਪਾਂ ਛੱਡ ਦੇਣੀ ਹੈ ਸਿਲਾਈ ਇਹ, ਤੇ ਇਹਨੂੰ ਆਪਾਂ ਕਟਿੰਗ ਕਰ ਲਵਾਂਗੇ। ਇਦਾਂ ਤੁੱਕੀਆਂ ਲਗਾ ਲਈਆਂ ਨੇ। ਹੁਣ ਜਿਹੜੇ ਬਾਕੀ ਦੇ ਆਪਣੇ ਬਚੇ ਨੇ ਇਹ, ਇਹਨੂੰ ਵੀ ਆਪਾਂ ਇਦਾਂ ਹੀ ਫੋਲਡ ਕਰ ਲੈਣਾ। ਇਹਨੂੰ ਹੁਣ ਆਪਾਂ ਕਟਿੰਗ ਕਰਾਂਗੇ। ਹੁਣ ਜਿਹੜੇ ਆਹ ਵਾਲੇ ਨਿਸ਼ਾਨ ਨੇ ਹਨਾ, ਇੱਥੇ ਇਦਾਂ ਵਿਚਾਲੇ ਰੱਖ ਕੇ ਇਹ ਤੁੱਕੀਆਂ ਲਗਾ ਲਵਾਂਗੇ। ਇਹ ਸਿਰੇ ਤੋਂ ਸਿਲਾਈ ਸਟਾਰਟ ਕਰਨੀ ਹੈ, ਮਤਲਬ ਕਿ ਉੱਪਰੋਂ ਕਰਨੀ ਹੈ ਤਾਂ ਉੱਪਰੋਂ ਕਰ ਲਓ, ਜੇ ਇੱਥੋਂ ਦੀ ਸਟਾਰਟਿੰਗ ਕਰਨੀ ਹੈ ਤਾਂ ਸਿਲਾਈ ਦੀ ਇੱਥੋਂ ਕਰ ਸਕਦੇ ਆ। ਇਦਾਂ ਕਰਕੇ ਕੁਛ ਕਾਲੀ ਰੀਲ ਚੜੀ ਹੋਈ ਸੀ, ਮੈਨੂੰ ਇਹਦਾ ਲਾਲਚ ਹੋ ਗਿਆ ਵੀ ਚੱਲ ਮੈਂ ਵੀ ਗਲਾ ਵੀ ਛੋਟਾ ਕਰ ਲੈਂਦੀ ਹਾਂ। ਇਦਾਂ ਹੀ ਆਪਾਂ ਇੱਧਰ ਰੱਖ ਲਵਾਂਗੇ ਇਹ। ਇੱਦਾਂ ਕੱਟ ਲਿਆ ਤੇ ਇਹਨੂੰ ਹੁਣ ਆਪਾਂ ਇੱਦਾਂ ਵਿਚਾਲੇ ਰੱਖਾਂਗੇ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ, ਇਹਨੂੰ ਵਿਚਾਲੇ ਰੱਖ ਲਵਾਂਗੇ ਤੇ ਜੋ ਆਪਣਾ ਗਲਾ ਹੈ ਨਾ, ਉਹ ਛੋਟਾ ਹੋ ਜਾਊਗਾ, ਮਤਲਬ ਕਿ ਪਾਇਆ ਵੀ ਸੋਹਣਾ ਲੱਗੂਗਾ ਤੇ ਨਾਲ ਡਿਜ਼ਾਈਨ ਦਾ ਡਿਜ਼ਾਈਨ ਬਣ ਜਾਊਗਾ। ਨਾਲੇ ਜੋ ਆਪਣਾ ਗਲਾ ਮੂਹਰਲਾ ਜ਼ਿਆਦਾ ਵੱਡਾ ਹੋ ਗਿਆ ਸੀ, ਡੀਪ ਬਣ ਗਿਆ ਸੀ, ਉਹ ਛੋਟਾ ਹੋ ਜਾਊਗਾ। ਸਿਲਾਈ ਨੂੰ ਆਪਾਂ ਧੁਰ ਤੱਕ ਲੈ ਜਾਵਾਂਗੇ। ਤੁਹਾਨੂੰ ਹੁਣ ਲਾ ਕੇ ਸਿਲਾਈ ਹੁਣ ਦਿਖਾਉਂਦੇ ਹਾਂ ਤੁਹਾਨੂੰ ਵੀ ਗਲੇ ਦਾ ਕਿੰਨਾ ਕੁ ਫਰਕ ਪੈ ਗਿਆ। ਜੋ ਆਪਾਂ ਧਾਗੇ ਨੇ ਇਹ ਸਾਰੇ ਕੈਂਚੀ ਨਾਲ ਆਪਾਂ ਕੱਟ ਲੈਣੇ ਨੇ। ਲਓ ਜੀ, ਦੇਖੋ, ਨਾਲੇ ਤਾਂ ਆਪਣੇ ਦਾ ਡਿਜ਼ਾਈਨ ਦਾ ਡਿਜ਼ਾਈਨ ਬਣ ਗਿਆ ਤੇ ਆਪਣਾ ਜੋ ਗਲਾ ਸੀ ਮੂਹਰੋਂ ਉਹ ਵੀ ਥੋੜਾ ਛੋਟਾ ਹੋ ਗਿਆ ਹਨਾ, ਨਾਲੇ ਡਿਜ਼ਾਈਨ ਬਣ ਗਿਆ। ਸਿਰਫ ਇੰਨੀਆਂ ਕੁ ਲਗਾਈਆਂ ਨੇ ਮੈਨੇ ਤੁੱਕੀਆਂ, ਜ਼ਿਆਦਾ ਨਹੀਂ ਲਗਾਈਆਂ, ਮੈਂ ਕਿਹਾ ਜ਼ਿਆਦਾ ਫਿਰ ਭੈੜੀਆਂ ਜਿਹੀਆਂ ਲੱਗਣਗੀਆਂ। ਬਸ ਆਪਾਂ ਨੇ ਮੂਹਰੇ ਮੂਹਰੇ ਲਗਾ ਲਈਆਂ ਨੇ, ਜਿੱਥੋਂ ਆਪਾਂ ਨੂੰ ਗਲਾ ਡੀਪ ਲੱਗਦਾ ਸੀ, ਇਹ ਵਾਲੀ ਤੁੱਕੀਆਂ ਆਪਾਂ ਨੇ ਰੱਖ ਕੇ ਲਗਾ ਲਈਆਂ ਨੇ ਤੇ ਆਪਣਾ ਗਲਾ ਵੀ ਛੋਟਾ ਹੋ ਗਿਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਬਿਲਕੁਲ ਛੋਟੀ ਜਿਹੀ ਵੀਡੀਓ, ਮਤਲਬ ਕਿ ਜੋ ਆਪਣਾ ਮੂਹਰਲਾ ਗਲਾ ਜੇ ਵੱਡਾ ਹੋ ਜੇ ਤਾਂ ਆਪਾਂ ਕਿਸ ਤਰ੍ਹਾਂ ਉਹਨੂੰ ਛੋਟਾ ਕਰ ਸਕੀਏ। ਤੇ ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।